ਮੈਂ ਕਿਹਾ ਵੀ ਆਪਣੇ ਤੁਸੀਂ ਚਾਹ ਵੇਚੋ, ਚਾਹ ਵੇਚ ਕੇ ਤੇ ਮੋਦੀ ਵੇਖੋ ਅੱਜ ਇੰਡੀਆ ਦਾ ਪ੍ਰਧਾਨ ਮੰਤਰੀ ਬਣ ਗਿਆ ਤੇ ਤੁਸੀਂ ਚਾਹ ਵੇਚ ਕੇ ਆਪਣੇ ਸਕੂਲ ਦੀ ਫੀਸ ਨਹੀਂ ਦੇ ਸਕਦੇ। ਏਦਾਂ ਹੀ ਕਰਨ ਲੱਗੇ ਤੇ ਫਿਰ ਸਾਰਾ ਪੰਜਾਬ ਫਿਰ ਤੁਹਾਡੇ ਵਰਗੋਂ ਰੇਹੜੀਆਂ ਲਾ ਕੇ ਵੀਡੀਓ ਪਾਊਗਾ ਤੇ ਸਾਰੇ ਲੋਕਾਂ ਕੋਲ ਪੈਸੇ ਬਾਹਰੋਂ ਮੰਗਾ ਕੇ ਤੇ ਸਿੱਖਾਂ ਦੀ ਬੇਇੱਜ਼ਤੀ ਚੰਗੀ ਤਰ੍ਹਾਂ ਰੱਜ ਕੇ ਦੱਬ ਕੇ ਕਰਿਆ ਕਰਨਗੇ। ਉਸ ਕੁੜੀ ਨੇ ਜਦੋਂ ਪਹਿਲੇ ਦਿਨ ਵੀਡੀਓ ਪਾਈ ਆ ਤੇ ਉਹਨੇ ਕਿਹਾ ਸੀ ਕਿ ਮੇਰਾ ਬਾਪ ਨਹੀਂ ਹੈਗਾ, ਸਾਡੇ ਸਿਰ ਤੇ ਕੋਈ ਨਹੀਂ ਹੈਗਾ, ਸਾਡੇ ਘਰ-ਬਾਰ ਕੋਈ ਨਹੀਂ ਹੈਗਾ।
ਜਾਂ ਉਹਨਾਂ ਨੂੰ ਕਿ ਮੈਂ ਹੈਗਾ ਜੇ, ਮਰਿਆ ਨਹੀਂ ਅਜੇ ਮੈਂ। ਜਦੋਂ ਮੈਂ ਮਰਿਆ ਫਿਰ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ, ਲੋਕਾਂ ਦੱਸ ਹੀ ਦੇਣਾ ਕਿ ਬਾਬਾ ਜਿੰਦਾ ਮਰ ਗਿਆ।
ਉਹ ਕੁੜੀ ਨੇ ਵੀਡੀਓ ਦੇ ਵਿੱਚ ਕਿਹਾ ਆ ਕਿ ਮੇਰਾ ਬਾਪ ਨਹੀਂ ਹੈਗਾ ਤੇ ਬਾਪ ਜਿਉਂਦਾ ਜਾਗਦਾ ਮਿਸਾਲ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਸਾਹਮਣੇ ਆ ਕੇ ਉਹਨੇ ਇਹਨਾਂ ਦੀਆਂ ਕਰਤੂਤਾਂ ਦੱਸੀਆਂ ਵੀ ਇਹਨਾਂ ਨੇ ਮੇਰੇ ਨਾਲ, ਸਾਡੇ ਨਾਲ ਆਹ ਕੁਛ ਕਰਕੇ ਇੱਥੋਂ ਗਈਆਂ ਤੇ ਕਿੰਨੇ ਸਾਲ ਹੋ ਗਏ ਆ, ਸਾਡੇ ਤੋਂ ਵੱਖ ਰਹਿੰਦੀਆਂ ਨੇ।
ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦੇ ਆ ਜੀ ਬਸ, ਹੋਰ ਤੇ ਆਪਣੇ ਕੋਲ ਕੋਈ ਹੈ ਨਹੀਂਗਾ।
ਪੈਲੀ ਕਿੰਨੀ ਹੈ ਜੀ?
ਪੈਲੀ ਬਾ ਠੀਕ ਆ, ਟਾਈਮ ਪਾਸ ਹੋਣ ਜੋਗੀ ਹੈਗੀ ਆ।
ਇਹਨਾਂ ਨੇ ਕਈ ਪ੍ਰਕਾਰ ਦੀਆਂ ਗੱਲਾਂ ਬਾਤਾਂ ਕਰਕੇ ਸੋਸ਼ਲ ਮੀਡੀਆ ਤੇ ਮਸ਼ਹੂਰੀ ਖੱਟੀ ਆ। ਮਸ਼ਹੂਰੀ ਖੱਟ ਕੇ ਤੇ ਲੋਕਾਂ ਨੂੰ ਇੱਕ ਭਾਵੁਕ ਹੋ ਹੋ ਕੇ, ਰੋ ਰੋ ਕੇ ਵੀਡੀਓ ਪਾ ਪਾ ਕੇ, ਸਾਡੇ ਸਕੂਲ ਦੀਆਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ, ਅਸੀਂ ਪੜ੍ਹਦੇ ਆ, ਸਾਡਾ ਖਰਚਾ ਕੌਣ ਚੁੱਕੂਗਾ, ਤੇ ਅਸੀਂ ਤਾਂ ਕਰਕੇ ਚਾਹ ਦਾ ਖੋਖਾ ਖੋਲ੍ਹਿਆ। ਇਹ ਕੁੜੀ ਪਹਿਲਾਂ ਇੰਸਟਾਗ੍ਰਾਮ ਉੱਤੇ ਰੀਲਾਂ ਪਾ ਪਾ ਕੇ ਮਸ਼ਹੂਰੀ ਖੱਟੀ ਆ। ਬਹੁਤ ਸਾਰੇ ਵਾਲ ਖਿਲਾਰ ਖਿਲਾਰ ਕੇ ਕੁੜੀ ਨੇ ਵੀਡੀਓ ਪਾਈਆਂ, ਗਾਣੇ ਲਾ ਲਾ ਕੇ ਲੋਕਾਂ ਨੂੰ ਆਪਣਾ ਚਿਹਰਾ ਹਾਵ ਭਾਵ ਦਿਖਾਉਂਦੀ ਰਹੀ ਆ। ਤੇ ਅੱਜ ਇਹ ਲੋਕਾਂ ਦੇ ਵਿੱਚ ਬੜੀ ਭੋਲੀ ਭਾਲੀ ਤੇ ਬੜੀ ਇੱਕ ਮਨ ਨੂੰ ਬੜਾ ਖਿੱਚਣ ਵਾਲੀ, ਇੱਕ ਬੜਾ ਦਿਲ ਦੀ ਤੇ ਰੂਹ ਦੀ ਤੇ ਮੂੰਹ ਦੀ ਬੜੀ ਮਿੱਠੀ ਆ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬਹਿ ਜਾਓ ਜੀ, ਹਾਂ, ਹਾਂਜੀ, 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 ਆ ਜਾਓ। ਵੀ ਇਹ ਕੋਈ ਨਾ ਕੋਈ ਬੰਦਾ ਜਿਹੜਾ ਆਊਗਾ ਜਾਂ ਕੋਈ ਗੱਲਬਾਤ ਆ, ਇਹ ਬੰਦਾ ਮਾਲ ਲੈ ਕੇ ਆਇਆ ਹੋਊਗਾ ਕੋਈ ਨਾ ਕੋਈ, ਤਾਂ ਹੀ ਕਰਕੇ ਇਹ ਬੰਦੇ ਨੂੰ ਮਿੱਠਾ ਮਿੱਠਾ ਕੂਣਾ।
ਇਹ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣ ਤੇ ਅਸੀਂ ਕਿਤੇ ਹੋਰ ਥਾਂ ਟਿੰਡ ਫੁੱਟੀ ਚੁੱਕ ਕੇ ਹੋਰ ਕਿਤੇ ਲੈ ਜਾਵਾਂਗੇ ਤੇ ਪੈਸੇ ਜਾ ਇਕੱਠੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ।
ਹੁਣ ਮਨਦੀਪ ਮੰਨਾ ਜਿਹੜਾ ਅੰਮ੍ਰਿਤਸਰ ਸਾਹਿਬ ਤੋਂ ਆ ਕੇ 1 ਲੱਖ ਰੁਪਈਆ ਦੇ ਕੇ ਗਿਆ, ਹੋਰ ਵੀ ਪਤਾ ਨਹੀਂ ਕਿੰਨੇ ਲੋਕ ਆ ਆ ਕੇ ਇੱਥੇ ਪੈਸੇ ਇਹ ਕੁੜੀ ਨੂੰ ਦੇ ਕੇ ਗਏ ਆ। ਤੇ ਉਹ ਜਿਹੜੇ ਲਾਗੇ ਜਿਹੜੇ ਦੂਸਰੀਆਂ ਰੇਹੜੀਆਂ ਵਾਲੇ ਜਿੰਨੇ ਭਈਏ ਜਿਹੜੇ ਬੈਠੇ ਆ ਜਾਂ ਹੋਰ ਆਪਣੇ ਵਿਚਾਰੇ ਪੰਜਾਬੀ ਜਿਹੜੇ ਰੇਹੜੀਆਂ ਲਾ ਕੇ ਬੈਠੇ ਆ, ਫਿਰ ਉਹਨਾਂ ਦੀ ਵੀ ਪੋਸਟ ਪਾਉਣੀ ਚਾਹੀਦੀ ਆ ਵੀ ਉਹਨਾਂ ਨੂੰ ਵੀ 10-10 ਲੱਖ ਰੁਪਈਆ ਦਵਾਉਣਾ ਚਾਹੀਦਾ ਹੈ, ਹਨਾ।
ਉਹ ਜਿਹੜੀ ਲੜਕੀ ਰਈਏ, ਜਿਹਨੂੰ ਚਾਹ ਵਾਲੀ ਕੁੜੀ ਕਹਿੰਦੇ ਆ, ਕੋਮਲ, ਜਿਹਦੀ ਅਸੀਂ ਮਦਦ ਕੀਤੀ ਸੀ ਪਰਸੋਂ, ਇਹ ਉਹਦੇ ਪਿਤਾ ਜੀ ਨੇ, ਇਹ ਉਹਦੇ ਦਾਦੀ ਨੇ। ਔਰ ਜਿਸ ਦਿਨ ਮੈਂ ਉਹਦੀ ਰਈਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾਂ ਉਹਨੂੰ ਪੁੱਛਣ, ਉਹਦਾ ਦੁੱਖ ਦਰਦ ਵੰਡਾਉਣ, ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ। ਔਰ ਇਹ ਬੜੇ ਵਧੀਆ ਮੈਨੂੰ ਬੰਦੇ ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ। ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ ਇੰਨੇ ਸਾਲ ਲੜਕੀ ਨਾਲੋਂ ਅੱਡ ਹੋ ਗਏ, ਮੇਰੇ ਖਿਆਲ 7, ਉਹਦੇ ਦੱਸਣ ਮੁਤਾਬਕ 8-9 ਸਾਲ ਹੈ, ਇਹਨਾਂ ਦੇ ਦੱਸਣ ਮੁਤਾਬਕ 5-6 ਸਾਲ ਹੈ। ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾਂ ਹੋ ਸਕਦਾ?
ਔਰ ਉਦੋਂ ایہدے پتا جی نے کہیا کہ بچے جیہڑے اوہ آ سکدے نیں، ਮਤਲਬ ਮੇਰੀ ਵਾਈਫ اوہدے اتے طرح طرح دے نال دوش لائے۔ ਚਲੋ ਮੈਂ ਕਿਸੇ ਦੀਆਂ ਉਹਨਾਂ ਚੀਜ਼ਾਂ 'ਚ ਨਹੀਂ ਪੈਂਦਾ، ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ۔ ਔਰ ਇਹਨਾਂ ਕਿਹਾ ਵੀ ਇਸ ਤਰ੍ਹਾਂ ਉਹ ਬੱਚੇ ਇਕੱਲੇ ਮੇਰੇ ਕੋਲ ਆ ਸਕਦੇ ਨੇ, ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਬੱਚੇ ਹੁਣ ਉਹਨੇ 8-10 ਸਾਲਾਂ ਤੋਂ ਪਾਲੇ ਨੇ, ਮੇਰਾ ਨਹੀਂ ਖਿਆਲ ਹੈ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ, ਉਹਦੇ ਕਹਿਣੇ 'ਚ ਹੋਣਗੇ, ਉਹਦੇ ਭਰੋਸੇ ਦੇ ਵਿੱਚ ਹੋਣਗੇ, ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ। ਔਰ ਦੂਜੀ ਚੀਜ਼ ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜੇਹੜਾ, ਉਹਦੇ ਤੇ ਦੋਸ਼ ਉਹਦੀ ਮਾਂ ਦੇ ਉੱਤੇ, ਆਪਣੀ ਪਤਨੀ ਦੇ ਉੱਤੇ ਲਾਇਆ ਸੀ, ਤੋੜਿਆ। ਔਰ ਮੈਂ ਪਹਿਲੇ ਦਿਨ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ 'ਚੋਂ ਜਾਊਂਗਾ, ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਮਾਤਾ ਜੀ ਦਾ ਇਲਾਜ ਕਰਾਵਾਂ ਮੈਂ? ਉਹਨਾਂ ਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਣ ਨੂੰ ਤਿਆਰ ਆ, ਉਹਨਾਂ ਦਾ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਹੋ। ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਸ਼ੇੜੀ ਨਹੀਂ, ਨਾ ਹੀ ਮੈਂ ਉੱਥੇ ਜਾ ਕੇ ਕਿਹਾ, ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂ ਹੈਗਾ।
ਇਹ ਕੁੜੀ ਪਹਿਲਾਂ ਇੰਸਟਾਗ੍ਰਾਮ ਉੱਤੇ ਰੀਲਾਂ ਪਾ ਪਾ ਕੇ ਮਸ਼ਹੂਰੀ ਖੱਟੀ ਆ। ਬਹੁਤ ਸਾਰੇ ਵਾਲ ਖਿਲਾਰ ਖਿਲਾਰ ਕੇ ਕੁੜੀ ਨੇ ਵੀਡੀਓ ਪਾਈਆਂ, ਗਾਣੇ ਲਾ ਲਾ ਕੇ ਲੋਕਾਂ ਨੂੰ ਆਪਣਾ ਚਿਹਰਾ ਹਾਵ ਭਾਵ ਦਿਖਾਉਂਦੀ ਰਹੀ ਆ। ਤੇ ਅੱਜ ਇਹ ਲੋਕਾਂ ਦੇ ਵਿੱਚ ਬੜੀ ਭੋਲੀ ਭਾਲੀ ਤੇ ਬੜੀ ਇੱਕ ਮਨ ਨੂੰ ਬੜਾ ਖਿੱਚਣ ਵਾਲੀ, ਇੱਕ ਬੜਾ ਦਿਲ ਦੀ ਤੇ ਰੂਹ ਦੀ ਤੇ ਮੂੰਹ ਦੀ ਬੜੀ ਮਿੱਠੀ ਆ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬਹਿ ਜਾਓ ਜੀ, ਹਾਂ, ਹਾਂਜੀ, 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 ਆ ਜਾਓ। ਵੀ ਇਹ ਕੋਈ ਨਾ ਕੋਈ ਬੰਦਾ ਜਿਹੜਾ ਆਊਗਾ ਜਾਂ ਕੋਈ ਗੱਲਬਾਤ ਆ, ਇਹ ਬੰਦਾ ਮਾਲ ਲੈ ਕੇ ਆਇਆ ਹੋਊਗਾ ਕੋਈ ਨਾ ਕੋਈ, ਤਾਂ ਹੀ ਕਰਕੇ ਇਹ ਬੰਦੇ ਨੂੰ ਮਿੱਠਾ ਮਿੱਠਾ ਕੂਣਾ। ਪਰ ਮੈਂ ਵੀਰੋ ਤੁਹਾਨੂੰ ਕਹਿਣਾ ਆ ਵੀ ਮਦਦ ਜਿਹੜੇ ਵੀਰ ਭਰਾ ਕਰਦੇ ਆ, ਉਹ ਕਰੋ ਸਭ ਦੀ ਜ਼ਰੂਰ, ਪਰ ਪੁੱਛ ਪੜਤਾਲ ਕਰਕੇ ਮਦਦ ਕਰੋ, ਕਿਉਂਕਿ ਬਾਹਰਲੇ ਦੇਸ਼ਾਂ ਵਿੱਚ ਤੁਸੀਂ ਕਮਾਈਆਂ ਕਰਦੇ ਹੋ, ਬੜੀਆਂ ਔਖੀਆਂ ਮਿਹਨਤਾਂ ਕਰਦੇ ਹੋ। ਇਹ ਨਾ ਹੋਵੇ ਕਿ ਤੁਹਾਡਾ ਮਾਲ ਧਨ ਜਿਹੜਾ ਪੈਸਾ ਤੁਹਾਡਾ ਐਵੇਂ ਹੀ ਲੁੱਟਿਆ ਜਾਵੇ ਤੇ ਤੁਹਾਨੂੰ ਇਹ ਸੇਵਾ ਕਰਨ ਦਾ ਕੋਈ ਫਲ ਨਾ ਮਿਲੇ। ਵੀ ਐਵੇਂ ਲੋਕ ਪੜੋਲ ਬਣਾਈ ਜਾਂਦੇ ਗੱਲਾਂ ਦੇ ਵੀ ਇਹ ਬੜੇ ਮਾੜੇ ਆ ਜੀ। ਹੁਣ ਵੇਖੋ, ਇਹ ਕੁੜੀ ਨੇ ਕਿੰਨੇ ਆਰੋਪ ਲਾਏ ਆਪਣੇ ਪਿਓ ਦੇ ਉੱਤੇ, ਕਹਿੰਦੀ ਨਸ਼ੇੜੀ ਆ, ਉਹ ਭੰਗ ਵਾਲੇ ਪਕੌੜੇ ਖਾਂਦਾ ਜੀ, ਉਹ ਕਰਦਾ ਜੀ। ਪਹਿਲੀ ਗੱਲ ਇਹਨੇ ਇੰਨੀ ਗੱਲ ਕਹੀ ਵੀ ਮੇਰਾ ਪਿਓ ਹੈ ਹੀ ਨਹੀਂਗਾ, ਕਹਿੰਦੀ ਚਿੱਟਾ ਪੀਂਦਾ ਰਿਹਾ। ਉਹ ਚਿੱਟੇ ਪੀਣ ਵਾਲਾ ਤਾਂ ਬੰਦਾ ਹੈ ਹੀ ਨਹੀਂਗਾ। ਗਾਤਰਾ ਉਹਨੇ ਬੰਦੇ ਨੇ ਗਲ ਦੇ ਵਿੱਚ ਪਾਇਆ, ਤੂੰ ਆਖਣ ਡਈ ਆ ਚਿੱਟਾ ਪੀਣ ਡਿਆ। ਚਿੱਟਾ ਕਿਹੜੇ ਹਿਸਾਬ ਨਾਲ ਪੀਣ ਡਿਆ ਦੱਸੋ? ਜੇ ਚਿੱਟੇ ਵਾਲਾ ਹੋਵੇ ਬੰਦਾ ਤੇ ਉਹ ਤੇ ਆਡੀ ਬੰਦਿਆਂ ਨੂੰ ਪਤਾ ਲੱਗ ਜਾਂਦਾ ਵੀ ਵਾਕਿਆ ਬੰਦਾ ਚਿੱਟੇ ਵਾਲਾ ਯਾਰ।
ਨਹੀਂ ਜੀ, ਨਹੀਂ ਜੀ, ਕਿਰਪਾ ਮਾਰੀ ਨਹੀਂ ਹੈ ਕਿ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ। ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦੇ ਆ ਜੀ ਬਸ, ਹੋਰ ਤੇ ਆਪਣੇ ਕੋਲ ਕੋਈ ਹੈ ਨਹੀਂਗਾ। ਪੈਲੀ ਬਾ ਠੀਕ ਆ, ਟਾਈਮ ਪਾਸ ਹੋਣ ਜੋਗੀ ਹੈਗੀ ਹੈ ਜੀ। ਸਹੁਰਿਆਂ ਦੀ 11 ਕਿੱਲੇ ਪੈਲੀ ਦੇ ਆ, ਟਰੈਕਟਰ ਆ ਉਹਨਾਂ ਦੇ ਕੋਲ, ਦੋ ਦੁਕਾਨਾਂ ਸਾਲੇ ਮੇਰੇ ਦੀ ਹਰਚੋਵਾਲ ਸ਼ਹਿਰ ਦੇ ਵਿੱਚ ਆ। ਅੱਛਾ ਜੀ। ਗੁਰਮੀਤ ਸਿੰਘ ਔਰ ਰਿੰਕੂ, ਇੱਕ ਦੀ ਪੈਟਰੋਲ ਪੰਪ ਦੇ ਸਾਹਮਣੇ ਆ ਦੁਕਾਨ, ਇੱਕ ਦੀ ਡਾਕਟਰ ਦੇ ਲਾਗੇ ਦੁਕਾਨ ਆ।
ਚਿੱਟੇ ਵਾਲਾ ਬੰਦਾ ਨਹੀਂਗਾ, ਉਹ ਬੰਦਾ ਹੈਗਾ ਸੱਚਾ ਸੁੱਚਾ ਬੰਦਾ, ਕਿਰਤ ਕਰਨ ਵਾਲਾ ਬੰਦਾ ਆ। ਹੁਣ ਵੇਖੋ, ਉਹਦੀ ਰੋਟੀ ਪਾਣੀ ਪਕਾਉਣ ਤੋਂ ਇਹ ਭੱਜੇ ਆ। ਉਹਦੀ ਇੱਕ ਮਾਂ ਆ, ਜਿਹੜੀ ਇਹ ਕੁੜੀ ਆ, ਕੁੜੀ ਦੀ ਦਾਦੀ ਆ, ਉਹ ਵੀ ਬਜ਼ੁਰਗ ਆ ਤੇ ਉਹ ਮੰਜੇ ਉੱਤੇ ਬੈਠੀ ਆ ਤੇ ਉਹਨੂੰ ਰੋਟੀ ਪਾਣੀ ਕਿਹਨੇ ਦੇਣਾ? ਮੈਂ ਤੇ ਸਭ ਤੋਂ ਗੱਲ ਇਹ ਕਹੀ ਆ ਵੀ ਸਭ ਤੋਂ ਵੱਡੀ ਸੇਵਾ ਮਾਂ ਬਾਪ ਦੀ ਆ। ਜੇ ਰੱਬ ਦੀ ਸੇਵਾ ਕਰਨੀ ਤੇ ਮਾਂ ਬਾਪ ਦੀ ਸੇਵਾ ਕਰ ਲਓ, ਸਭ ਤੋਂ ਵੱਡੀ ਪਰਮਾਤਮਾ ਦੀ ਸੇਵਾ ਇਹੋ ਹੀ ਆ। ਇਹ ਜਨਾਨੀ ਜਿਹੜੀ ਆ, ਇਹ ਆਪਣੇ ਬੱਚਿਆਂ ਨੂੰ ਲੈ ਕੇ ਕਦੀ ਕਿਤੇ ਤੁਰੀ ਫਿਰਦੀ ਰਹੀ, ਪਹਿਲਾਂ ਕਦੀ ਕਿਤੇ ਤੁਰਦੀ ਫਿਰਦੀ ਰਹੀ ਆ। ਤੇ ਇਹ ਜ਼ਿੰਮੇਵਾਰੀਆਂ ਤੋਂ ਭੱਜੀ ਹੋਈ ਜਨਾਨੀ ਆ। ਜਿਹੜਾ ਬੰਦਾ ਜ਼ਿੰਮੇਵਾਰੀ ਤੋਂ ਭੱਜਾ ਹੁੰਦਾ ਨਾ, ਜਾਂ ਚਾਹੇ ਉਹ ਬੰਦਾ ਲਾ ਲਓ, ਚਾਹੇ ਉਹ ਜਨਾਨੀ ਲਾ ਲਓ, ਜ਼ਿੰਮੇਵਾਰੀ ਤੋਂ ਭੱਜਾ ਮਤਲਬ ਇਹ ਹੁੰਦਾ ਹੈ ਵੀ ਆਪਾਂ ਗ੍ਰਹਿਸਤੀ ਹੋ ਗਏ ਆ, ਪਰ ਗ੍ਰਹਿਸਤ ਦਾ ਆਪਾਂ ਨੂੰ ਸਿਧਾਂਤ ਦਾ ਨਹੀਂ ਪਤਾ ਵੀ ਆਪਾਂ ਗ੍ਰਹਿਸਤ ਦੇ ਮਾਰਗ ਦੇ ਉੱਤੇ ਚੱਲਣਾ ਕਿੱਦਾਂ ਆ ਤੇ ਆਪਾਂ ਗ੍ਰਹਿਸਤੀ ਰਹਿਣਾ ਕਿੱਦਾਂ ਆ। ਇਹ ਕੁੜੀ ਕਹਿੰਦੀ ਰਹੀ ਆਪਣੀ ਵੀਡੀਓ ਵਿੱਚ, ਸਾਨੂੰ ਸਾਡਾ ਪਿਓ ਮਾਰਦਾ ਕੁੱਟਦਾ ਰਿਹਾ। ਜੇ ਮਾਰਦਾ ਕੁੱਟਦਾ ਰਿਹਾ ਤੇ ਇਹ ਅੱਜ ਦੀ ਗੱਲ ਥੋੜ੍ਹੀ ਆ, ਇਹ ਇਹਨਾਂ ਕੱਲਿਆਂ ਨਾਲ ਥੋੜ੍ਹੀ ਗੱਲ ਹੋਈ। ਪਿੱਛੇ ਬੰਦੇ ਜਿਹੜੇ ਸੀ ਉਹ ਜਨਾਨੀਆਂ ਨੂੰ ਮਾਰਦੇ ਕੁੱਟਦੇ ਸੀ, ਜਨਾਨੀਆਂ ਆਪਣਾ ਘਰ ਛੱਡ ਕੇ ਨਹੀਂ ਜਾਂਦੀਆਂ।
ਉਹੀ ਤੁਹਾਨੂੰ ਦੱਸਿਆ ਕਿ ਬਲਵਿੰਦਰ ਸਿੰਘ ਬਿੱਲਾ ਸੀਗਾ ਨਾਗੋਵਾਲੀਆ, ਉਹਨਾਂ ਹੀ ਬੇੜਾ ਗਰਕ ਕਰ ਦਿੱਤਾ ਤੇ ਆਪ ਕੈਨੇਡਾ ਜਾ ਵੜੇ ਦੋਵੇਂ ਜੀ। ਦੋ ਛੱਜਲਵੱਡੀ ਦੇ ਸੀ, ਇੱਥੋਂ ਦੇ ਸੀ ਆਪਣੇ ਦੇ ਮੱਲੀਆਂ ਦੇ, ਤੇ ਇੱਕ ਹੈਗਾ ਸੀਗਾ ਖਡੂਰ ਸਾਹਿਬ ਦਾ, ਇੱਕ ਹੈਗਾ ਛੱਜਲਵੱਡੀ ਦਾ ਹਲਵਾਈ। ਇਹਨਾਂ ਜਣਿਆਂ ਦੇ ਕਿ ਹੋਰ ਜਿਹੜੇ ਗੁਪਤ ਆ, ਉਹ ਤਾਂ ਮਹਾਰਾਜ ਜਾਣਦਾ। ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਧਾ ਨਸ਼ਾ। ਆਪਾਂ ਇਹ ਆਹਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲੈ ਕੇ, ਇੱਧਰੋਂ ਮੇਰੀ ਮਾਂ ਜਾਊਗੀ, ਮੈਨੂੰ ਲੈ ਕੇ ਉੱਥੇ ਆਟੋ 'ਚ ਪਾ ਕੇ ਲੈ ਜਾਊਂਗਾ ਤੇ ਗੁਰੂ ਸਾਹਿਬ ਦੇ ਅਗਾੜੀ ਸਹੁੰ ਖਾ ਲੈਣ ਕਿ ਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ।
ਤੇ ਇਹ ਨਹੀਂ ਵੀ ਉਸੇ ਵੇਲੇ ਹੀ ਆਪਣਾ ਘਰ ਛੱਡ ਕੇ ਤੇ ਭੱਜ ਜਾਣਾ ਤੇ ਕਦੀ ਕਿਤੇ ਰਹਿਣਾ ਤੇ ਕਦੀ ਕਿਤੇ ਰਹਿਣਾ ਤੇ ਆਪਣੀ ਜ਼ਿੰਦਗੀ ਖਰਾਬ ਕਰ ਲੈਣੀ। ਅਗਲੀਆਂ ਕੁੱਟਾਂ ਮਾਰਾਂ ਖਾ ਕੇ ਆਪਣੇ ਘਰ ਦੇ ਵਿੱਚ ਬੈਠੀਆਂ ਰਹਿੰਦੀਆਂ, ਜਿਹੜੀਆਂ ਅਸਲ ਮਾਂ ਬਾਪ ਦੀਆਂ, ਅਸਲੀ ਮਾਦੇ ਦੀਆਂ ਧੀਆਂ ਹੁੰਦੀਆਂ ਸੀ। ਤੇ ਇਹ ਆਖਣ ਡਈ ਆ ਵੀ ਮੈਂ ਇਹ ਬੱਚੇ ਪਾਲਦੀ ਰਹੀ, ਮੈਂ ਉਹ ਕਰਦੀ ਰਹੀ ਆ। ਤੇ ਜੇ ਬੱਚੇ ਪਾਲਦੀਆਂ ਤੇ ਫਿਰ ਬੱਚੇ ਪਾਲੀ ਜਾ, ਸੋਸ਼ਲ ਮੀਡੀਆ ਤੇ ਵੀਡੀਓ ਕਾਹਦੇ ਵਾਸਤੇ ਪਾਈਆਂ? ਤੇ ਅਗਲੇ ਗੁਰਸਿੱਖ ਬੰਦੇ ਨੂੰ, ਇੱਕ ਚੰਗੇ ਭਲੇ ਬੰਦੇ ਨੂੰ ਤੁਸੀਂ ਬਦਨਾਮ ਕਿਉਂ ਕੀਤਾ? ਸਭ ਤੋਂ ਵੱਡੀ ਗੱਲ ਆ, ਜੇ ਤੁਸੀਂ ਮੰਨ ਲਓ ਪੈਸੇ ਲੋਕਾਂ ਦੇ ਕੋਲੋਂ, ਜੇਬਾਂ ਦੇ ਵਿੱਚੋਂ ਲੋਕਾਂ ਕੋਲ ਲੁੱਟਣੇ ਸੀ, ਲੁੱਟਣੇ ਕਿ ਸੁੱਟਣੇ ਸੀ, ਤੇ ਤੁਸੀਂ ਸੱਚ ਬੋਲਦੇ। ਹੁਣ ਜਿਹੜੇ ਬੰਦੇ ਤੁਹਾਡੀ ਮਦਦ ਕਰਕੇ ਆਏ ਆ, ਉਹਨਾਂ ਬੰਦਿਆਂ ਦੇ ਮਨਾਂ ਨੂੰ ਕਿੰਨੀ ਠੇਸ ਪਹੁੰਚੀ ਵੀ ਯਾਰ ਸਾਡੇ ਪੈਸੇ ਖੂਹ 'ਚ ਗਏ।
ਕਿ ਫਰੋਡ ਵੱਜਣ ਡਿਆ ਕਿ ਬਾਹਰੋਂ ਪੈਸੇ ਆਉਣ ਡਏ ਪਏ। ਲੱਖ ਮਨਿੰਦਰ ਸਿੰਘ ਮੰਨੇ ਨੇ ਦੇ ਦਿੱਤਾ, ਲੱਖ ਰੁਪਇਆ ਉਹਨਾਂ ਦੇ ਦਿੱਤਾ, ਲੱਖ ਰੁਪਇਆ ਯੂਕੇ ਤੋਂ ਆ ਗਿਆ। ਬਿੱਲਾ ਵਾ ਖਿਡਾਰੀ ਤੇ ਇੱਕ ਉਹਦਾ ਦੋਸਤ ਆ, ਉਹਨਾਂ ਲੱਖ ਉਹਨਾਂ ਭੇਜਤਾ। ਹੋਰ ਵੀ ਬੰਦਿਆਂ ਨੇ ਪੈਸੇ ਭੇਜੇ ਆ ਸੁੱਖ ਨਾਲ।
ਤੇ ਪਰ ਮੈਂ ਹੁਣ ਇਹ ਵੀਰਾਂ ਨੂੰ ਕਹਿਣਾ, ਭਰਾਵਾਂ ਨੂੰ ਕਹਿਣਾ ਚਾਹੁੰਦਾ ਆ ਵੀ ਇਹਨਾਂ ਨੂੰ ਐਟੋਮੈਟਿਕਲੀ ਹੀ ਕਾਮਯਾਬ ਹੋਣ ਦਿਓ। ਤੁਸੀਂ ਇਹਨਾਂ ਦੀ ਕੋਈ ਮਾਲੀ ਸਹਾਇਤਾ ਨਾ ਕਰੋ, ਇਹਨਾਂ ਨੂੰ ਕੋਈ ਪੈਸਾ ਨਾ ਦਿਓ, ਕਿਉਂਕਿ ਇਹਨਾਂ ਨੂੰ ਪੈਸੇ ਬਹੁਤ ਸਾਰੇ ਆ ਚੁੱਕੇ ਆ, ਇਹਨਾਂ ਨੇ ਦੱਸਣਾ ਨਹੀਂਗਾ। ਇੱਕ ਸਿਰਫ ਮੰਨੇ ਨੇ ਵੀਡੀਓ ਪਾ ਕੇ ਉਹ ਪੈਸੇ ਵਿਖਾ ਦਿੱਤੇ ਆ ਵੀ ਮੈਂ ਲੱਖ ਰੁਪਈਆ ਦੇਤਾ, ਲੋਕਾਂ ਨੂੰ ਪਤਾ ਲੱਗਾ ਇਹ ਲੱਖ ਦਾ। ਇਹ ਵੀ ਨਹੀਂ ਪਤਾ ਕਿ 10 ਲੱਖ ਆ ਗਿਆ ਹੋਵੇ ਕਿ 15 ਲੱਖ ਆ ਗਿਆ ਹੋਵੇ, ਕੋਈ ਕਿਸੇ ਨੂੰ ਸੱਚ ਨਹੀਂ ਦੱਸਦਾ ਹੁੰਦਾ।
ਤੇ ਇਹ ਸੰਗਤ ਨੂੰ ਗੁੰਮਰਾਹ ਕੀਤਾ ਗਿਆ ਆ, ਸਾਡੇ ਵੀਰਾਂ ਭਰਾਵਾਂ ਨੂੰ, NRI ਜਿਹੜੇ, ਉਹਨਾਂ ਨੂੰ ਗੁੰਮਰਾਹ ਕਰਕੇ, ਭਾਵੁਕ ਹੋ ਕੇ, ਰੋ ਰੋ ਕੇ ਵੀਡੀਓ ਪਾ ਕੇ ਲੋਕਾਂ ਨੂੰ ਦੱਸ ਕੇ ਕਿ ਅਸੀਂ ਮਰ ਚੱਲੇ ਆਂ, ਅਸੀਂ ਖਰਚਾ ਬੜਾ ਸਾਡਾ ਉਹ ਆ। ਹੁਣ ਮੈਂ ਕਿਹਾ ਵੀ ਆਪਣੇ ਤੁਸੀਂ ਚਾਹ ਵੇਚੋ, ਚਾਹ ਵੇਚ ਕੇ ਤੇ ਮੋਦੀ ਵੇਖੋ ਅੱਜ ਇੰਡੀਆ ਦਾ ਪ੍ਰਧਾਨ ਮੰਤਰੀ ਬਣ ਗਿਆ, ਤੇ ਤੁਸੀਂ ਚਾਹ ਵੇਚ ਕੇ ਆਪਣੇ ਸਕੂਲ ਦੀ ਫੀਸ ਨਹੀਂ ਦੇ ਸਕਦੇ? ਜੇਕਰ ਤੁਸੀਂ ਆਪਣੇ ਸਕੂਲ ਦੀ ਫੀਸ ਦੇਣੀ ਆ ਤੇ ਆਪਣੀ ਮਿਹਨਤ ਕਰਕੇ ਦਿਓ, ਲੋਕਾਂ ਦੇ ਸਿਰਾਂ ਤੋਂ ਫੀਸਾਂ ਨਾ ਦਿਓ, ਕਿਉਂਕਿ ਆਪਾਂ ਏਦਾਂ ਹੀ ਕਰਨ ਲੱਗੇ ਤੇ ਫਿਰ ਸਾਰਾ ਪੰਜਾਬ ਫਿਰ ਤੁਹਾਡੇ ਵਰਗੋਂ ਰੇਹੜੀਆਂ ਲਾ ਕੇ ਵੀਡੀਓ ਪਾਊਗਾ ਤੇ ਸਾਰੇ ਲੋਕਾਂ ਕੋਲ ਪੈਸੇ ਬਾਹਰੋਂ ਮੰਗਾ ਕੇ ਤੇ ਸਿੱਖਾਂ ਦੀ ਬੇਇੱਜ਼ਤੀ ਚੰਗੀ ਤਰ੍ਹਾਂ ਰੱਜ ਕੇ ਦੱਬ ਕੇ ਕਰਿਆ ਕਰਨਗੇ। ਤੇ ਇੱਕ ਵੇਖੋ, ਇਹਨੂੰ ਮੈਂ ਕੁੜੀ ਨੂੰ ਕਿਹਾ, ਮੈਂ ਕਿਹਾ ਤੂੰ ਕੁੜੀ ਆ ਤੇ ਕੁੜੀਆਂ ਵਾਂਗੂ ਰਹਿ। ਜਿਹੜੀਆਂ ਸਿਰਾਂ ਦੇ ਉੱਤੇ ਚੁੰਨੀਆਂ ਮੁਗਲ ਲਾਹੁੰਦੇ ਹੁੰਦੇ ਸੀ ਨਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਹੁੰਦੇ ਸੀ ਨਾ, ਉਹ ਅੱਜ ਦੇ ਸਮੇਂ ਦੇ ਵਿੱਚ ਮੁਗਲਾਂ ਨੂੰ ਉਹ ਕੰਮ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਧੀਆਂ ਭੈਣਾਂ ਦੇ ਸਿਰਾਂ ਦੇ ਉੱਤੇ, ਕੁਝ ਕੁ ਧੀਆਂ ਭੈਣਾਂ ਦੇ ਸਿਰਾਂ ਦੇ ਉੱਤੇ ਚੁੰਨੀਆਂ ਵੈਸੇ ਹੀ ਉੱਡ ਗਈਆਂ ਆ, ਚੁੰਨੀਆਂ ਸਿਰਾਂ ਦੇ ਉੱਤੇ ਹੈ ਹੀ ਨਹੀਂ। ਮੈਂ ਕਿਹਾ ਕੁੜੀਏ, ਤੂੰ ਪਹਿਲਾਂ ਆਪਣਾ ਸਿਰ ਢੱਕ, ਕੇਸ ਗੁਰੂ ਦੀ ਮੋਹਰ ਹੁੰਦੇ ਆ, ਤੇ ਮੈਂ ਸਿਰ ਢੱਕ, ਚੱਜ ਦਾ ਕੋਈ ਕੰਮ ਕਰ। ਤੇ ਮੈਂ ਕਿਹਾ ਤੂੰ ਨੰਗੇ ਸਿਰ ਇਹ ਕੀ ਲੋਕਾਂ ਨੂੰ ਸ਼ੋਸ਼ਾ ਬਣਾ ਕੇ ਦਿਖਾਉਣ ਡਏ ਆ? ਜੇ ਤੁਸੀਂ ਮਿਹਨਤ ਕਰਦੇ ਆ ਤਾਂ ਫਿਰ ਮਿਹਨਤ ਕਰਦੇ ਆ ਤੇ ਚੁੱਪ ਚਪੀਤੇ ਆਪਣੀ ਮਿਹਨਤ ਕਰੋ। ਜਿਹਨੇ ਤੁਹਾਡੇ ਕੋਲ ਚਾਹ ਪੀਣੀ ਆਪੇ ਪੀ ਲੈਣੀ ਆ। ਤੇ ਫਿਰ ਮੈਂ ਕਿਹਾ ਫਿਰ ਕੁੱਲੜ ਪੀਜ਼ੇ ਵਾਲਿਆਂ ਕੋਲ ਘੱਟ ਨਹੀਂ ਹੋਣਾ ਫਿਰ ਕੰਮ ਤੁਹਾਡੇ ਨਾਲ। ਜੇ ਤੁਸੀਂ ਇਹੋ ਜਿਹੀ ਗੱਲਾਂ ਕਰਨ ਲੱਗੇ ਆ ਨਾ, ਤੇ ਜਿੱਦਾਂ ਕੁੱਲੜ ਪੀਜ਼ੇ ਵਾਲੇ ਬੜੇ ਐਨ ਸਿਖਰਾਂ ਤੇ ਪਹੁੰਚੇ ਸੀ ਨਾ, ਤੇ ਉਦਾਂ ਫਿਰ ਤੁਹਾਨੂੰ ਨਾ ਲੋਕੀ ਸਿਖਰਾਂ ਤੇ ਪਹੁੰਚਾ ਦੇਣ। ਥੋੜ੍ਹੀ ਬੜੀ ਸ਼ਰਮ ਕਰੋ ਤੇ ਇਹਨਾਂ ਨੂੰ ਵੀਰ ਭਰਾਵੋ ਪੈਸੇ ਨਾ ਦਿਓ, ਇਹਨਾਂ ਨੂੰ ਆਟੋਮੈਟਿਕਲੀ ਹੀ ਕਾਮਯਾਬ ਹੋਣ ਦਿਓ। ਹੁਣ ਜਿਹੜੇ ਵੀਰ ਭਰਾ ਜਿਹੜੇ ਮਦਦ ਕਰਦੇ ਗਰੀਬਾਂ ਦੀ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਿਆ ਹੋਊਗਾ ਵੀ ਯਾਰ ਦੱਸ ਹੈਂ, ਕਿੱਦਾਂ ਅਸੀਂ ਕਿੱਦਾਂ ਮਦਦ ਕਰਦੇ ਆਂ ਤੇ ਇਹ ਸਾਰੇ ਲੋਕ ਫਰਾਡ ਨੇ, ਸਾਰੇ ਲੋਕ ਏਦਾਂ ਦੇ ਨੇ। ਤੇ ਇਸ ਕਰਕੇ ਮੈਂ ਵੀਰਾਂ ਨੂੰ, ਭਰਾਵਾਂ ਨੂੰ ਕਹਿਣਾ ਚਾਹੁੰਦਾ ਆਂ ਕਿ ਮਦਦ ਜ਼ਰੂਰ ਕਰੋ, ਵੇਖ ਚਾਖ ਕੇ ਮਦਦ ਕਰੋ, ਐਵੇਂ ਹਾਰੀ ਸਾਰੀ ਨੂੰ ਪੈਸਾ ਨਾ ਸੁੱਟੀ ਜਾਓ। ਵੇਖੋ ਤੇ ਚਾਖੋ ਤੇ ਫੇਰ ਮਦਦ ਕਰਕੇ ਤੇ ਫੇਰ ਆਪਣੇ ਮਨ ਨੂੰ ਤਸੱਲੀ ਕਰਕੇ ਫੇਰ ਮਦਦ ਕਰੋ। ਮਦਦ ਕਰਨੀ ਨਾ ਛੱਡਿਓ, ਪਰ ਵੇਖੋ ਤੇ ਚਾਖੋ ਜ਼ਰੂਰ ਆ। ਹੁਣ ਇਹਨਾਂ ਦੇ ਪਿੰਡ ਜਾ ਕੇ ਵੀ ਮੈਂ ਵੀਡੀਓ ਪਾਊਂਗਾ ਤੇ ਉਹ ਵੀ ਵੀਡੀਓ ਇਸੇ ਚੈਨਲ ਦੇ ਉੱਤੇ ਆਊਗੀ। ਇਹ ਵੀਡੀਓ ਨੂੰ ਵੀ ਤੁਸੀਂ ਦੱਬ ਕੇ ਫੁੱਲ ਬਟਾ ਫੁੱਲ ਸ਼ੇਅਰ ਕਰਕੇ ਸੰਗਤ ਤੱਕ ਪਹੁੰਚਾਇਓ ਕਿ ਅਸੀਂ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਤੇ ਪਰਦਾ ਫਾਸ਼ ਕੀਤਾ। ਤੇ ਇਹ ਸਿਰਫ ਇੱਕ ਝੂਠ ਦਾ ਪਲੰਦਾ ਆ ਤੇ ਝੂਠ ਬੋਲ ਕੇ ਸੰਗਤ ਦੀਆਂ ਜੇਬਾਂ ਲੁੱਟਣ ਵਾਲੀ ਗੱਲ ਕੀਤੀ ਜਾ ਰਹੀ ਆ। ਤੇ ਬਚ ਕੇ ਰਹੋ ਤੇ ਆਪਣਾ ਪੈਸਾ ਬਚਾਓ, ਮਾਲ ਧਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਚੇਤ ਹੋਵੋ।